ਹਾਂਜੀ, advocate Gurpyar Singh, Punjab and Haryana high court. ਤੇ ਪਹਿਲਾਂ ਵੀ ਆਪਾਂ ਨੇ ਵੀਡੀਓ ਕੀਤੀ ਸੀ 85 ਨੰਬਰ ਜਿਹੜੀ FIR ਦੀ ਸਦਰ ਅਹਿਮਦਗੜ੍ਹ ਦੀ ਪੁਲਿਸ ਵੱਲੋਂ ਬਲਜੀਤ ਸਿੰਘ ਫੌਜੀ ਤੇ ਉਹਦੇ ਪਰਿਵਾਰ ਦੇ ਉੱਪਰ 109, 307 BN ਜਿਹੜੀ ਹੈਗੀ ਸੀ IPC, attempt to murder, ਜਿਹੜੇ ਸੰਗੀਨ ਅਪਰਾਧ ਲਾ ਕੇ ਜਿਹੜੀ FIR, ਉਹਦੇ ਵਿੱਚ ਦੋ MLRਾਂ ਜਿਹੜੀਆਂ ਹੈਗੀਆਂ ਪੁਲਿਸ ਮੁਲਾਜ਼ਮਾਂ ਦੀਆਂ ਕੱਟੀਆਂ ਗਈਆਂ ਸੀਗੀਆਂ। ਤੇ ਹੁਣ ਜਿਹੜਾ ਇਹ ਗੁੰਝਲਦਾਰ ਮਾਮਲਾ ਹੋ ਰਿਹਾ, ਇਕੱਲਾ ਇਸ ਕੇਸ ਦੇ ਵਿੱਚ ਨਹੀਂ, ਪਤਾ ਨਹੀਂ ਹੋਰ ਕਿੰਨੇ ਕੇਸਾਂ ਦੇ ਵਿੱਚ ਹੁੰਦਾ ਹੋਊਗਾ। ਹੁਣ ਬਲਜੀਤ ਸਿੰਘ ਫੌਜੀ ਨੂੰ ਵੀ ਕਾਫੀ ਕੁੱਟਿਆ ਗਿਆ ਹੈ। ਉਹਦੀਆਂ ਜਿਹੜੀਆਂ ਜਦੋਂ ਉਹਦਾ ਮੈਡੀਕਲ ਕਰਵਾਇਆ ਗਿਆ ਤਾਂ ਉਹਦੇ ਵਿੱਚ ਨੋ ਇੰਜਰੀ ਆ ਰਹੀ ਹੈ, ਤੇ ਜਦੋਂ ਪੁਲਿਸ ਵਾਲਿਆਂ ਦਾ ਮੈਡੀਕਲ ਕਰਾਇਆ ਗਿਆ, ਉਹਦੇ ਵਿੱਚ ਬਲੰਟ ਸੱਟਾਂ ਤੇ ਸ਼ਾਰਪ ਸੱਟਾਂ ਹੋਈਆਂ ਨੇ। ਤੇ ਉਹਦੇ ਹੀ ਰਿਲੇਟਡ 30 ਬੰਦਿਆਂ ਨੇ ਉਹਨਾਂ ਦੇ ਪਿੰਡ ਦੇ ਵਿੱਚੋਂ ਬਲਜੀਤ ਸਿੰਘ ਦੇ ਨੇ ਐਫੀਡੇਵਿਟ ਦਿੱਤਾ ਵੀ ਜਿਹੜੀ ਬਲਜੀਤ ਸਿੰਘ ਨੂੰ ਜਿਹੜਾ ਹੈਗਾ ਪੁਲਿਸ ਨੇ ਬਹੁਤ ਜ਼ਿਆਦਾ ਕੁੱਟਿਆ, ਤੇ ਬਲਜੀਤ ਸਿੰਘ ਦੇ ਪਰਿਵਾਰ ਦੁਆਰਾ ਪੁਲਿਸ ਨੂੰ ਹੱਥ ਵੀ ਜਿਹੜਾ ਨਹੀਂ ਲਾਇਆ ਗਿਆ ਜਾਂ ਕੁੱਟਿਆ ਵੀ ਨਹੀਂ ਗਿਆ ਹੈਗਾ, ਤਾਂ ਕੋਈ ਹਥਿਆਰ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਮੈਨੂੰ ਹੁਣ ਇਹ ਸਮਝ ਸਿਰਫ ਵੀਡੀਓ ਕਰਨ ਦਾ ਸਿਰਫ ਇਹੀ ਮਹੱਤਵ ਹੈ, ਜਿਸ ਦੇ ਨਾਲ ਵੀ ਧੱਕਾ ਹੁੰਦਾ ਹੈ, ਇਸ ਕੇਸ ਦੇ ਰਿਲੇਟਡ ਚਾਹੇ ਕਿਸੇ ਦੇ ਨਾਲ ਵੀ ਇੱਦਾਂ ਧੱਕਾ ਹੋ ਰਿਹਾ, ਮਤਲਬ ਜਿਹੜੇ ਡਾਕਟਰ ਨੇ ਮੈਡੀਕਲ ਕਰਦੇ ਨੇ, ਆਪਦੀਆਂ ਡਿਊਟੀ ਨੂੰ ਡਿਸਓਬੇ ਕਰਦੇ ਨੇ, ਤਾਂ ਮੈਂ ਮਾਨਯੋਗ ਕੋਰਟਸ ਨੂੰ ਇਹ ਬੇਨਤੀ ਕਰੂੰਗਾ, ਇਹਦੇ ਖਿਲਾਫ ਅਸੀਂ ਜਲਦੀ ਤੋਂ ਜਲਦੀ PIL file ਕਰਾਂਗੇ ਹਾਈ ਕੋਰਟ ਦੇ ਵਿੱਚ ਤੇ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ ਵੀ ਜਿਹੜੀਆਂ ਇਹ ਨਾਜਾਇਜ਼ ਚੀਜ਼ਾਂ ਹੋ ਰਹੀਆਂ ਨੇ, ਡਾਕਟਰਸ ਨਾਲ ਮਿਲ ਕੇ ਪੁਲਿਸ ਵਾਲਿਆਂ ਦੇ ਝੂਠੇ MLR ਬਣਾ ਰਹੇ ਨੇ, ਠੀਕ ਹੈ। ਤੇ ਜਿਹੜੇ ਬੰਦੇ ਦੇ ਉੱਪਰ ਜੈਨੂਅਨ ਸੱਟਾਂ ਲੱਗੀਆਂ ਨੇ, ਉਹਦੇ ਮੈਡੀਕਲ ਰਿਕਾਰਡ ਦੇ ਵਿੱਚ ਲਿਖ ਕੇ ਆ ਰਹੀ ਹੈ ਵੀ ਨੋ ਇੰਜਰੀ, ਤੇ ਉਹਦੇ ਪ੍ਰਾਈਮਾ ਫੇਸੀ ਨੂੰ ਦੇਖਣ ਤੋਂ ਉਹਦਾ ਪਤਾ ਲੱਗਦਾ ਵੀ ਭਾਈ ਕਿੰਨਾ ਬੰਦਾ ਕੁੱਟਿਆ ਗਿਆ, ਉਹ ਤੋਂ ਤੁਰਿਆ ਨਹੀਂ ਜਾ ਰਿਹਾ ਹੈਗਾ। ਤਾਂ ਮਤਲਬ ਇਹ ਜਿਹੜਾ ਪੁਲਿਸ ਦੇ ਨਾਲ ਜਿਹੜਾ ਮੇਲ ਹੋ ਰਿਹਾ ਇਹ ਡਾਕਟਰਸ ਦਾ, ਤਾਂ ਇਹ ਵੀ ਇੱਕ ਬਹੁਤ ਵੱਡਾ ਜੁਰਮ ਹੈ। ਜਦੋਂ ਮਤਲਬ ਇਹਦੇ ਵਿੱਚ ਜਸਟਿਸ ਮਿਲਣ ਵਾਲੀ ਕਿੱਥੇ ਗੱਲ ਹੋ ਗਈ? ਰੀ ਐਗਜ਼ਾਮੀਨੇਸ਼ਨਸ ਕਈ ਵਾਰ ਕੋਰਟਸ ਤੋਂ ਅਲਾਉ ਨਹੀਂ ਹੁੰਦਾ ਹੈਗਾ, ਤਾਂ ਉੱਥੇ ਵੀ ਪਰੇਸ਼ਾਨੀ ਫਿਰ ਹੁੰਦੀ ਹੈ। ਇਸ ਚੀਜ਼ ਨੂੰ ਹੱਲ ਕਿੱਥੇ ਕੀਤਾ ਜਾਵੇ? ਤੇ ਇਸ ਚੀਜ਼ ਨੂੰ ਹੱਲ ਕਰਨ ਦੇ ਲਈ ਇਹਦੇ ਖਿਲਾਫ ਜਿਹੜੀ ਹੈਗੀ ਚੀਜ਼ਾਂ ਅਸੀਂ ਜ਼ਰੂਰ ਲੈ ਕੇ ਆਵਾਂਗੇ ਤੇ ਕੋਰਟਸ ਦੇ ਵਿੱਚ ਵੀ ਅਸੀਂ ਬੇਨਤੀ ਕਰਾਂਗੇ ਵੀ ਇਹੋ ਜਿਹੇ ਪੁਲਿਸ ਮੁਲਾਜ਼ਮਾਂ ਦੇ ਨਾਲ ਨਾਲ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਉੱਪਰ ਐਕਸ਼ਨ ਹੁੰਦਾ ਹੈ, ਤਾਂ ਡਾਕਟਰਸ ਦੇ ਵੀ ਖਿਲਾਫ ਜਿਹੜੇ ਹੈਗੇ ਨੇ ਕਿਸੇ ਵੀ ਹਸਪਤਾਲ ਦੇ, ਜੇ ਇੱਦਾਂ ਦੀ ਚੀਜ਼ਾਂ ਕਰਦੇ ਨੇ, ਗਲਤ ਰਿਪੋਰਟਸ ਮੈਡੀਕਲ ਬਣਾਉਂਦੇ ਨੇ, ਜਿੱਥੇ ਇੰਜਰੀ ਹੈਗੀ ਆ ਉੱਥੇ ਇਹ ਰਿਫਲੈਕਟ ਨਹੀਂ ਕਰਦੇ ਵੀ ਇੱਥੇ ਇੰਜਰੀ ਨਹੀਂ ਹੈਗੀ, ਤਾਂ ਇਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ, ਪਰਚੇ ਦਰਜ ਹੋਣੇ ਚਾਹੀਦੇ ਨੇ। ਤਾਂ ਇਹ ਜਿਹੜੀਆਂ ਇਲੀਗਲ ਰਿਪੋਰਟਸ ਜਿਹੜੀਆਂ ਬਣਦੀਆਂ ਨੇ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਪਹਿਲਾਂ ਵੀ ਇੱਕ ਬਹੁਤ ਵੱਡੀ ਜੱਜਮੈਂਟ ਸੀ, ਉਹਦਾ ਵੀ ਮੈਂ ਜ਼ਿਕਰ ਇਹਦੇ ਕਰੂੰਗਾ ਆਉਣ ਵਾਲੇ ਸਮੇਂ ਦੇ ਵਿੱਚ। ਉਹਦੇ ਖਿਲਾਫ ਕਾਫੀ ਸਟ੍ਰਿਕਟ ਐਕਸ਼ਨ ਲਿਆ ਵੀ ਜਿੱਥੇ ਇਹ ਮੈਡੀਕਲ ਜਿਹੜੀਆਂ MLRs ਨੇ ਫੇਕ ਬਣ ਰਹੀਆਂ ਨੇ। ਹੁਣ ਜੇ ਇੱਦਾਂ ਕਿਸੇ ਦੇ ਸੱਟਾਂ ਵੱਜੀਆਂ ਹੀ ਨਹੀਂ ਹੈਗੀਆਂ, ਤੁਸੀਂ ਉਹ ਲੈ ਕੇ ਆਉਂਦੇ ਹੋ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਮੈਡੀਕਲ ਰਿਕਾਰਡ ਸਾਲ 2 ਸਾਲ ਬਾਅਦ ਆਉਣਾ, ਇੰਨੇ ਜਿਹੜਾ ਦੋਸ਼ੀ ਹੈ ਉਹ ਅੰਦਰ ਜੇਲ੍ਹ ਦੇ ਵਿੱਚ ਸੜਦਾ ਰਹੂਗਾ। ਤਾਂ ਇਹ ਜਸਟਿਸ ਨੂੰ ਕਿਤੇ ਵੀ ਕਿਤੇ ਲੱਤ ਮਾਰੀ ਜਾ ਰਹੀ ਹੈ। ਦੂਜੀ ਗੱਲ, ਕਿੰਨਾ ਕੁ ਟਾਈਮ ਤੁਸੀਂ ਜਿਹੜਾ ਹੈਗਾ ਝੂਠ ਨੂੰ ਲੈ ਕੇ ਲੰਬੀ ਕਤਾਰ ਦੇ ਵਿੱਚ ਲੈ ਪਾਓਗੇ? ਇਹ ਤਾਂ ਹੋ ਹੀ ਨਹੀਂ ਸਕਦਾ ਹੈਗਾ। ਝੂਠ ਜਿੰਨਾ ਬੋਲੋਗੇ, ਓਨਾ ਹੀ ਤੁਸੀਂ ਫਸਦੇ ਜਾਓਗੇ। ਝੂਠ ਦੇ ਕੋਈ ਪੈਰ ਨਹੀਂ ਹੁੰਦੇ ਹੈਗੇ। ਇਹ ਮੈਂ ਜਿਹੜਾ ਡਾਕਟਰ ਇੱਦਾਂ ਦੀ ਕਾਰਵਾਈ ਕਰਦੇ ਆ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਇੱਦਾਂ ਦੀ ਕਾਰਵਾਈ ਕਰਦੇ ਨੇ, ਉਹਨਾਂ ਨੂੰ ਮੈਂ ਰੱਖਣਾ ਚਾਹੁੰਦਾ ਵੀ ਸੱਚਾਈ ਜਿਹੜੀ ਹੈਗੀ ਹੈ ਥੋੜ੍ਹਾ ਜਿਹਾ ਡਿਲੇ ਹੋ ਸਕਦਾ, ਪਰ ਸੱਚਾਈ ਜ਼ਰੂਰ ਸਾਹਮਣੇ ਆਊਗੀ ਤੇ ਜਦੋਂ ਸੱਚਾਈ ਸਾਹਮਣੇ ਆਊਗੀ ਤਾਂ ਤਬਾਹੀ ਇਹੀ ਲਿਆਊਗੀ। ਨੌਕਰੀਆਂ ਕਰਨ ਦੀ ਇਹ ਦੂਰ ਗੱਲ, ਤਾਂ ਮਤਲਬ ਫਿਰ ਸੋਚ ਸਮਝ ਦੀ ਸ਼ਕਤੀ ਨਹੀਂ ਰਹਿਣੀ। ਸੋ ਇਸ ਕਰਕੇ ਇਹ 85 ਨੰਬਰ FIR ਜਿਹੜੀ ਸਦਰ ਅਹਿਮਦਗੜ੍ਹ ਦੇ ਵਿੱਚ ਹੋਈ ਹੈ, ਇਹਦੇ ਵਿੱਚ ਜੋ MLR ਕੱਟੀਆਂ ਗਈਆਂ ਨੇ, ਠੀਕ ਹੈ, ਇਹਦਾ ਜਿਹੜਾ ਸੱਚ ਹੈ ਉਹ ਜ਼ਰੂਰ ਸਾਹਮਣੇ ਆਊਗਾ। ਹੁਣ ਨਹੀਂ ਆਊਗਾ, ਥੋੜ੍ਹੇ ਸਮੇਂ ਬਾਅਦ ਉਹ ਆਊਗਾ। ਤੇ ਹੋਰ ਕੇਸਾਂ ਦੇ ਰਿਲੇਟਡ ਜੋ ਚੀਜ਼ਾਂ ਇੱਦਾਂ ਹੁੰਦੀਆਂ ਨੇ ਵੀ ਇਹ ਇੰਜਰੀ ਹੈਗੀ ਹੈ ਜਾਂ ਨਹੀਂ ਹੈਗੀ, ਤਾਂ ਇਸ ਕਰਕੇ ਮੈਂ ਪਬਲਿਕ ਨੂੰ ਵੀ ਬੇਨਤੀ ਕਰੂੰਗਾ ਵੀ ਜਦੋਂ ਕੋਈ ਇੱਦਾਂ ਤੁਹਾਨੂੰ ਲੱਗਦਾ ਵੀ ਫੇਕ MLR ਕੱਟੀ ਗਿਆ, ਤਾਂ ਇਹਦੀ ਜਿਹੜੀ ਕੰਪਲੇਂਟ ਹੈ DC ਦਫ਼ਤਰ ਦੇ ਲਵੇ ਦਿਓ, ਜਿਹੜੀ ਹੈਗੀ ਹੈ, ਵੀ ਦੁਬਾਰਾ ਇਹਦਾ ਰੀਮੈਡੀਕਲ ਕਰਵਾਇਆ ਜਾਵੇ, ਜਾਂ ਫਿਰ ਇਲਾਕਾ ਮੈਜਿਸਟਰੇਟ ਲਵੇ ਰੀ ਐਗਜ਼ਾਮੀਨੇਸ਼ਨ ਵਾਸਤੇ ਬੇਨਤੀ ਕਰੋ। ਜੇ ਇੱਥੋਂ ਨਹੀਂ ਕੋਈ ਗੱਲ ਬਣਦੀ, ਤੁਹਾਨੂੰ ਲੱਗਦਾ ਵੀ ਕੋਈ ਇੱਦਾਂ ਦੀ ਚੀਜ਼ ਅੜ ਰਹੀ ਹੈ, ਜਸਟਿਸ ਨਹੀਂ ਮਿਲ ਰਿਹਾ, ਤਾਂ ਹਾਈ ਕੋਰਟ ਮਾਨਯੋਗ ਜੁਰਿਸਡਿਕਸ਼ਨ ਤੁਹਾਡੀ ਬਣਦੀ ਹੈ, ਉੱਥੇ ਜਾ ਕੇ ਬੇਨਤੀ ਜ਼ਰੂਰ ਕਰੋ ਤਾਂ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਨੱਥ ਪਾਈ ਜਾਵੇ। Thank you.